ਭਾਰਤ ਵਿੱਚ ਆਇਆ ਨਵਾਂ ਚੀਨੀ ਵਾਇਰਸ, ਜਿਸ ਤੋਂ ਬਾਅਦ ਕੇਂਦਰ ਸਰਕਾਰ ਦੀਆਂ ਹਦਾਇਤਾਂ ਤੋਂ ਬਾਅਦ ਸੂਬੇ ਦੇ ਸਿਹਤ ਵਿਭਾਗ ਨੇ ਮੀਟਿੰਗ ਕਰਕੇ ਸਾਰੇ ਹਸਪਤਾਲਾਂ ਨੂੰ ਐਡਵਾਈਜ਼ਰੀ ਜਾਰੀ ਕੀਤੀ ਹੈ। ਸਿਹਤ ਮੰਤਰੀ dr balbir singh ਨੇ ਦੱਸਿਆ ਕਿ ਸੂਬੇ ਦੇ ਵਿੱਚ ਟੈਸਟਿੰਗ ਸ਼ੁਰੂ ਕਰ ਦਿੱਤੀ ਗਈ ਹੈ ਤਾਂ ਜੋ ਸਮੇਂ ਸਿਰ ਮਰੀਜ਼ਾਂ ਦਾ ਪਤਾ ਲਗਾਇਆ ਜਾ ਸਕੇ। ਸਾਰੇ ਹਸਪਤਾਲਾਂ ਦੇ ਵਿੱਚ ਵਿਸ਼ੇਸ਼ ਵਾਰਡ ਅਤੇ ਬੈੱਡ ਤਿਆਰ ਹਨ। ਫਿਲਹਾਲ ਕੋਈ ਵੀ ਮਰੀਜ਼ ਪੰਜਾਬ ਵਿੱਚ ਨਹੀਂ ਆਇਆ। ਦੇਖੋ ਇਸ ਦੌਰਾਨ ਸਿਹਤ ਮੰਤਰੀ dr balbir singh ਨੇ ਹੋਰ ਕੀ ਕੁਝ ਕਿਹਾ।
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਬਲਬੀਰ ਸਿੰਘ, ਸਿਹਤ ਮੰਤਰੀ ਪੰਜਾਬ। ਅਸੀਂ ਇਸ ਵੇਲੇ ਰਜਿੰਦਰਾ ਹਸਪਤਾਲ 'ਚ ਖੜ੍ਹੇ ਹਾਂ ਜੀ। ਮੈਂ ਸਾਰਾ ਰਿਵਿਊ ਕੀਤਾ ਜਿਹੜਾ ਨਵਾਂ ਮੈਟਾ ਨਿਊਮੋ ਵਾਇਰਸ ਆਇਆ ਨਾ, ਜਿਹਦਾ ਕਾਫੀ ਜ਼ਿਆਦਾ ਮੀਡੀਆ ਦੇ ਵਿੱਚ ਚਰਚਾ ਹੈਗੀ ਆ ਔਰ ਕਾਫੀ ਮਤਲਬ ਇੱਕ ਕਿਸਮ ਦਾ ਜਿਹੜਾ ਹੈਗਾ ਮੀਡੀਆ ਥੋੜ੍ਹਾ ਜਿਹਾ ਲੋਕਾਂ ਦੇ ਵਿੱਚ ਜਿਹੜਾ ਕੋਈ ਨਾ ਕੋਈ ਵਹਿਮ ਭਰਮ ਨਾ ਫੈਲਣ, ਇਸ ਕਰਕੇ ਮੈਂ ਇੱਥੇ ਆਇਆ। ਸਾਡੇ ਕੋਲ ਸਾਡਾ ਸਪੈਸ਼ਲ ਵਾਰਡ ਹੈ ਜਿਹਦੇ ਵਿੱਚ ਸਾਰਾ ਜਿਹੜਾ ਸਾਡਾ ਲਾਈਫ ਸਪੋਰਟ ਜਿਹਨੂੰ ਅਸੀਂ ਕਹਿੰਦੇ ਹਾਂ ਐਮਰਜੈਂਸੀ ਵਾਰਡ ਹੈ, ਵੀਹ ਬੈੱਡ ਦਾ ਸਾਡਾ ਇਹ ਆ ਤੇ ਪੰਜ ਨੰਬਰ ਵਾਰਡ ਦੇ ਵਿੱਚ ਤੀਹ ਬੈੱਡ ਹੋ ਰਿਹਾ। ਅਸੀਂ ਸਾਰੀ ਪੂਰੀ ਤਿਆਰੀ ਆ ਜੀ, ਸਾਰੀ ਟੈਸਟਿੰਗ ਦੀ ਫੈਸਿਲਿਟੀ ਆ ਰਜਿੰਦਰਾ ਹਸਪਤਾਲ ਦੇ ਵਿੱਚ, ਪੰਜਾਬ ਦੇ ਵਿੱਚ ਸਾਰੀ ਟੈਸਟਿੰਗ ਅਸੀਂ ਕਰ ਰਹੇ ਹਾਂ। ਸਾਡੇ ਕੋਲੇ ਅਸੀਂ ਪੂਰੀ ਤਰ੍ਹਾਂ ਤਿਆਰ ਹਾਂ ਜੀ। ਬਾਕੀ ਮੈਂ ਲੋਕਾਂ ਨੂੰ ਅਸ਼ੋਰ ਕਰਨਾ ਚਾਹੁੰਦਾ ਵੀ ਜਿਹੜਾ ਇਹ ਵਾਇਰਸ ਹੈ ਇਹ ਕਰੋਨਾ ਵਰਗਾ ਵਾਇਰਸ ਨਹੀਂ ਹੈ, ਇਹ ਤਾਂ ਆਮ ਜ਼ੁਕਾਮ ਵਰਗਾ, ਜਿਹਨੂੰ ਅਸੀਂ ਫਲੂ ਕਹਿੰਦੇ ਹਾਂ, ਫਲੂ ਵਰਗਾ ਵਾਇਰਸ ਹੈ। ਇਹਦੇ ਵਿੱਚ ਕੋਈ ਲੰਬਾ ਚੌੜਾ ਕੋਈ ਰਿਸਕ ਨਹੀਂ ਹੈ ਜੀ। ਬਹੁਤ ਮਾਈਲਡ ਜਿਹੜੀ ਹੈਗੀ ਆ, ਮਾਮੂਲੀ ਜਿਹੀ ਬਿਮਾਰੀ ਕਰਦਾ ਵੀ ਜਿਵੇਂ ਤੁਹਾਨੂੰ ਬੁਖਾਰ ਹੋ ਗਿਆ, ਨੱਕ ਵਗਣ ਲੱਗ ਗਿਆ, ਖਾਂਸੀ ਜ਼ੁਕਾਮ ਹੋ ਗਿਆ, ਉਸ ਤਰ੍ਹਾਂ ਦੀ ਬਿਮਾਰੀ ਹੈ ਤੇ ਆਪਣੇ ਆਪ ਹੀ ਹਫ਼ਤੇ 'ਚ ਠੀਕ ਹੋ ਜਾਂਦੀ ਹੈ, ਕੋਈ ਘਬਰਾਉਣ ਦੀ ਲੋੜ ਨਹੀਂ ਹੈ। ਅਸੀਂ ਬਿਲਕੁਲ ਸਾਰਾ ਪੂਰੇ ਪੰਜਾਬ ਦੇ ਵਿੱਚ ਧਿਆਨ ਰੱਖ ਰਹੇ ਹਾਂ। ਪੰਜਾਬ 'ਚ ਕੋਈ ਕੇਸ ਨਹੀਂ ਆਇਆ ਅਜੇ, ਸਾਊਥ ਇੰਡੀਆ ਦੇ ਵਿੱਚ ਕੇਸ ਆਏ ਆ ਔਰ ਅਸੀਂ ਪੂਰੇ ਜਿਹੜਾ ਗਵਰਨਮੈਂਟ ਆਫ ਇੰਡੀਆ ਦੀਆਂ ਗਾਈਡਲਾਈਨਸ ਹੈ ਜਾਂ ਵਿਸ਼ਵ ਸਿਹਤ ਸੰਸਥਾ ਦੀਆਂ ਗਾਈਡਲਾਈਨਸ ਹੈ ਉਹ ਔਰ ਸਾਡੀ ਜਿਹੜੀ ਨੈਸ਼ਨਲ ਇੰਸਟੀਚਿਊਟ ਆਫ ਵਾਇਰੋਲੋਜੀ ਹੈ, ਉਹਨਾਂ ਸਾਰਿਆਂ ਦੇ ਨਾਲ ਅਸੀਂ ਇਨ ਟੱਚ ਹੈ। ਅਸੀਂ ਸਾਰੇ ਸਿਵਲ ਸਰਜਨ ਸਾਹਿਬਾਨ ਸਾਹਿਬ ਦੇ ਨਾਲ ਜਿਹੜੀ ਹੈਗੀ ਆ ਉਹ ਕਰਕੇ ਆਪਣੀ ਜਿਹੜੀ ਅੱਜ ਦੀ ਵੀਡੀਓ ਕਾਨਫਰੰਸ ਕਰਕੇ ਉਹਨਾਂ ਨੂੰ ਡਿਟੇਲਡ ਗਾਈਡਲਾਈਨਸ ਦੇ ਦਿੱਤੀਆਂ। ਮੈਂ ਇੱਕ ਵਾਰੀ ਫਿਰ ਪੰਜਾਬ ਦੇ ਜਿਹੜੇ ਲੋਕਾਂ ਨੂੰ ਰੀਅਸ਼ੋਰ ਕਰਦਾ ਕਿ ਇਹ ਬਹੁਤ ਮਾਈਲਡ ਵਾਇਰਸ ਹੈ, ਕੋਈ ਪੈਨਿਕ ਕਰਨ ਦੀ ਲੋੜ ਨਹੀਂ, ਆਪਣਾ ਕੰਮ ਕਰੋ। ਹਾਂ, ਜਿਹੜਾ ਹੈਗਾ ਇੱਕ ਪ੍ਰੀਕਾਸ਼ਨ ਦੇ ਤੌਰ ਦੇ ਉੱਤੇ, ਇਹਤਿਆਤ ਦੇ ਤੌਰ ਤੇ ਜਿਹੜੇ ਇੱਕ ਸਾਲ ਤੋਂ ਛੋਟੇ ਬੱਚੇ ਆ ਉਹਨਾਂ ਨੂੰ ਘਰੇ ਰੱਖਣਾ ਚਾਹੀਦਾ, ਵੈਸੇ ਵੀ ਇਹਦੇ ਕਰਕੇ ਨਹੀਂ, ਵੈਸੇ ਵੀ। ਤੇ ਜਿਹੜੇ ਕੋਈ ਬਜ਼ੁਰਗ ਆ ਸੱਠ ਸੱਤਰ ਸਾਲ ਤੋਂ ਉੱਪਰ ਆ, ਜਿਨ੍ਹਾਂ ਨੂੰ ਸ਼ੂਗਰ ਦੀ ਬਿਮਾਰੀ ਆ, ਬਲੱਡ ਪ੍ਰੈਸ਼ਰ ਦੀ ਬਿਮਾਰੀ ਆ, ਕੋਈ ਕੈਂਸਰ ਹੈ ਜਾਂ ਕੋਈ ਸਟੀਰੋਇਡ ਲੈਂਦੇ ਆ, ਦਮੇ ਦੀ, ਸਾਹ ਦੀ ਬਿਮਾਰੀ ਆ, ਉਹਨਾਂ ਨੂੰ ਵੈਸੇ ਵੀ ਪਰਹੇਜ਼ ਕਰਨਾ ਚਾਹੀਦਾ, ਇਹਦੇ ਵਿੱਚ ਵੀ ਪਰਹੇਜ਼ ਕਰਨਾ ਚਾਹੀਦਾ। ਔਰ ਉਹ ਜੇ ਭੀੜ ਭੜੱਕੇ ਵਾਲੀ ਜਗ੍ਹਾ ਤੇ ਨਾ ਜਾਣ ਤਾਂ ਬਿਹਤਰ ਹੈ, ਤੇ ਜਾਣਾ ਹੋਵੇ ਤਾਂ ਮੂੰਹ ਢੱਕ ਕੇ ਚਲੇ ਜਾਓ। ਔਰ ਇਸੇ ਤਰ੍ਹਾਂ ਜਿਹੜੇ ਬੰਦੇ ਨੂੰ ਜ਼ੁਕਾਮ ਹੋਇਆ ਉਹਦਾ ਫਰਜ਼ ਬਣਦਾ ਕਿ ਉਹ ਲੋਕਾਂ ਦੇ ਵਿੱਚ ਨਾ ਜਾਵੇ ਤੇ ਉਹ ਵੀ ਆਪਣਾ ਜਿਹੜਾ ਹੈਗਾ ਜੇ ਜਾਣਾ ਤਾਂ ਮਾਸਕ ਦੀ ਜਾਂ ਮੂੰਹ ਢੱਕ ਕੇ ਆਪਣਾ ਜਾਵੇ। ਜੇ ਨਿੱਛ ਮਾਰਨੀ ਆ ਤਾਂ ਵੀ ਉਹਨੂੰ ਆਪਣੇ ਨੱਕ ਨੂੰ ਕਵਰ ਕਰ ਲਓ। ਹੱਥ ਆਪਣੇ ਰੈਗੂਲਰਲੀ ਜਦੋਂ ਘਰ ਜਾਂਦੇ ਹੋ ਧੋਵੋ, ਬਿਨਾਂ ਧੋਏ ਤੋਂ ਹੱਥ ਜਿਹੜੇ ਆ ਨੱਕ, ਮੂੰਹ, ਅੱਖਾਂ ਨੂੰ ਨਾ ਲਾਓ। ਇਹ ਜਿਹੜੀਆਂ ਨਾਰਮਲ ਪ੍ਰੀਕਾਸ਼ਨ ਹੈ ਉਹੀ ਹੈਗੀਆਂ, ਔਰ ਕੋਈ ਬਿਲਕੁਲ ਮਾਈਲਡ ਬਿਮਾਰੀ ਹੈ, ਕੋਈ ਪੈਨਿਕ ਕਰਨ ਦੀ ਲੋੜ ਨਹੀਂ ਹੈ, ਆਪਣਾ ਕੰਮ ਕਰੋ। ਅਸੀਂ ਜਿਹੜੀ ਹੈਗੀ ਆ ਸਰਕਾਰ ਪੂਰੀ ਤਰ੍ਹਾਂ ਮੁਸਤੈਦ ਹੈ। ਸਾਡੇ ਮੁੱਖ ਮੰਤਰੀ ਸਾਹਿਬ ਲਗਾਤਾਰ ਜਿਹੜੀ ਇਸ ਜਿਹੜੇ ਸਾਰੇ ਹਾਲਾਤ ਦੇ ਉੱਤੇ ਨਜ਼ਰ ਬਣਾ ਕੇ ਰੱਖੇ ਹੋਏ ਆ ਔਰ ਉਹਨਾਂ ਦੀਆਂ ਜਿਹੜੀਆਂ ਗਾਈਡਲਾਈਨਸ ਆ ਉਹ ਸਾਰੀਆਂ ਅਸੀਂ ਫੋਲੋ ਕਰ ਰਹੇ ਹਾਂ। ਮੈਂ ਸਾਰੇ ਪੰਜਾਬ ਦਾ ਸਵੇਰੇ ਸ਼ਾਮੀ ਲਗਾਤਾਰ ਇਹਦੀ ਮੋਨੀਟਰਿੰਗ ਕਰ ਰਿਹਾ ਹੈਗਾ ਜੀ। ਬਹੁਤ ਬਹੁਤ ਧੰਨਵਾਦ ਜੀ।